ਹਾਂ, ਦੋਵਾਂ ਦੇ ਵਿੱਚ ਇੱਕ ਗਲੀ ਹੈ, ਜਾਂ ਉਹ ਗਲੀ 'ਚ ਹੈ ਜਾਂ ਖੱਬੇ ਹੱਥ ਹੈ ਉਹਦੇ ਸਾਹਮਣੇ।
ਨਹੀਂ ਚਲੇਗੀ, ਨਹੀਂ ਚਲੇਗੀ, ਕੰਗਨਾ ਰਣੌਤ ਕੀ ਫਿਲਮ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਹਨੇ ਜਿੱਦ ਕੀਤੀ ਸੀ ਪੀਵੀਆਰ ਦੇ ਮਾਲਕ ਨੇ ਵੀ ਮੈਂ ਫਿਲਮ ਚਲਾਣੀ ਹੈ। ਸਾਰੇ ਸਿਨੇਮੇ ਵਾਲਿਆਂ ਨੇ ਬੰਦ ਕਰਤਾ ਵੀ ਅਸੀਂ ਬੰਦ ਕਰ ਦਿੰਦੇ ਹਾਂ।
ਬਾਕੀ ਜੀ ਸਾਨੂੰ ਭਰੋਸੇਯੋਗ
ਇਹਨੇ ਕਿਉਂ ਜਿੱਦ ਕੀਤੀ ਵੀ ਮੈਂ ਚਲਾਣੀ ਹੈ? ਸਾਰੇ ਵਿਰੋਧ ਕਰ ਰਹੇ ਆ। ਇਹ ਪੰਜਾਬ 'ਚ
ਨਹੀਂ ਨਹੀਂ, ਇਹਦੇ ਕੋਈ ਮਤਲਬ ਮੈਂ ਕਿਹਦੇ ਕੋਲ ਜਿੱਦ ਕੀਤੀ?
ਬਾਕੀ ਰਹਿੰਦਾ
ਸਾਡੇ ਕੋਲ ਨਹੀਂ ਕੀਤੀ।
ਇਹ ਨਾ ਜੀ, ਮੈਂ ਤੁਹਾਨੂੰ ਗੱਲ ਦੱਸਾਂ, ਇਹ ਜਿੱਦ ਕਿਸੇ ਕੋਲ ਨਹੀਂ ਕੀਤੀ, ਜਿੱਦ ਇਹ ਕਰੀ ਆ ਵੀ ਬਾਕੀ ਦਾ ਨੇ ਨੈਟ ਤੇ ਜਿਹੜਾ ਆਪਾਂ ਫਿਲਮ ਚਲਾਉਣ ਦੇ ਟਾਈਮ ਹੀ ਕਿ ਸਾਰੇ ਨੇ ਪਹਿਲਾਂ ਹੀ ਬੰਦ ਕਰਤੇ, ਇਹਨਾਂ ਨੇ ਅੱਧੀ ਰਾਤ ਤੋਂ ਬਾਅਦ ਚ ਬੰਦ ਕੀਤਾ। ਪਹਿਲਾਂ ਆਪਾਂ ਤੁਹਾਨੂੰ ਲੈਟਰ ਦੇਣ ਮੇਰੇ ਅਧਿਕਾਰੀ ਪਹੁੰਚੇ ਨੇ, ਉੱਥੇ ਇਹਨਾਂ ਵੱਲੋਂ ਵੀ ਮਤਲਬ ਵੀ ਤੁਹਾਡੇ ਕੋਲੇ ਸੰਬੰਧਿਤ ਥਾਣੇ ਕੋਲੇ ਮਤਲਬ ਵੀ ਇਹ ਗੱਲ ਇਹਨਾਂ ਵੱਲੋਂ ਲੈਟਰ ਦਿੱਤਾ ਸੀਗਾ ਵੀ ਅਸੀਂ ਚਲਾਉਣੀ ਆ।
ਸਾਨੂੰ ਪ੍ਰੋਟੈਕਸ਼ਨ ਦਿਓ, ਅਸੀਂ ਫਿਲਮ ਚਲਾਣੀ ਹੈ।
ਸਾਡੇ ਕੋਲੇ ਸਾਨੂੰ ਉੱਥੋਂ ਪਤਾ ਲੱਗਾ ਜੀ ਤੁਹਾਡੇ ਕੋਲੇ ਕਿ ਉਹ ਉਹਨਾਂ ਨੇ ਮਤਲਬ ਵੀ ਪ੍ਰੋਟੈਕਸ਼ਨ ਮੰਗੀ ਆ ਵੀ ਸ਼ਾਇਦ, ਤੇ ਫੇਰ ਆਪਾਂ ਇੱਥੇ ਨਹੀਂ ਤੇ ਆਪਾਂ ਹਾਂਜੀ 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 ਬਿਲਕੁਲ ਜੀ, ਬਿਲਕੁਲ।
ਚਲੋ ਨਹੀਂ ਨਹੀਂ ਜੀ, ਪ੍ਰੋਟੈਕਸ਼ਨ ਤਾਂ ਚਲੋ ਦੇਖੋ ਜੀ, ਅਸੀਂ ਜਿੱਥੇ ਵੀ ਜੇ ਕੋਈ ਗੱਲਬਾਤ ਹੋਊਗੀ ਤਾਂ ਅਸੀਂ ਪਹੁੰਚਣਾ ਹੀ ਪਹੁੰਚਣਾਗਾ, ਮੰਗਣ ਚਾਹੇ ਨਾ ਮੰਗਣ।
ਅਸੀਂ ਜੀ ਇਹਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵੀ ਸ਼ਾਂਤੀ ਬਣੀ ਰਹੇ, ਕੋਈ ਇਹੋ ਜਿਹਾ ਸਾਰਾ
ਤੇ ਪਰ ਬਿਲਕੁਲ ਵੀ ਸਾਨੂੰ ਰਾਤ ਹੀ ਇਹਨਾਂ ਨੂੰ ਮੈਂ ਇੰਸ਼ੋਰ ਕਰਕੇ ਇੱਥੋਂ ਗਿਆ ਸੀਗਾ ਵੀ ਨਹੀਂ ਲੱਗੂਗੀ। ਰਾਤ ਵੀ ਕੀਤਾ, ਸਵੇਰੇ ਉੱਠ ਕੇ ਵੀ, ਤੇ ਹੁਣ ਵੀ ਇਹਨਾਂ ਨਾਲ ਗੱਲ ਕਰ ਲਈ। ਜੇ ਤੁਸੀਂ
ਜੇ ਨਹੀਂ ਚੱਲਦੀ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ।
ਬਿਲਕੁਲ ਵੀ ਨਹੀਂ ਚੱਲੂਗੀ ਜੀ, ਮੈਂ ਜ਼ਿੰਮੇਵਾਰ ਹਾਂ।
ਹਾਂਜੀ ਹਾਂਜੀ ਠੀਕ ਹੈ, ਵਧੀਆ ਗੱਲ। ਸ਼ਹਿਰ ਦੇ ਵਿੱਚ ਸ਼ਾਂਤੀ ਰਹਿਣੀ ਬੜੀ ਜ਼ਰੂਰੀ ਹੈ ਜੀ।
ਬਿਲਕੁਲ ਜੀ ਬਿਲਕੁਲ, ਆਪਣਾ ਆਪਸੀ ਭਾਈਚਾਰਾ ਚਾਹੀਦਾ ਗਾ।
ਅਸੀਂ ਹਾਂ ਬਿਲਕੁਲ ਜੀ, ਆਪ ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਹਿਣੀ ਚਾਹੀਦੀ ਹੈ।
ਹਾਂ ਹਾਂ
ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਐਮਰਜੈਂਸੀ ਫਿਲਮ, ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਪ੍ਰਿੰਸੀਪਲ ਜੀ, ਸਿੱਖ ਸੰਸਥਾਵਾਂ ਆਈਆਂ ਨੇ, ਕੀ ਫੈਸਲਾ ਲਿਆ ਗਿਆ ਤੇ ਸੰਗਤ ਕਿੰਨਾ ਸਮਾਂ ਇੱਥੇ ਰਹੂਗੀ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਦੇਸ਼ ਹੋਇਆ ਸੀਗਾ ਕਿ ਸਮੁੱਚੇ ਸਿੱਖ ਸੰਸਥਾਵਾਂ ਨੂੰ ਕਿ ਇਸ ਫਿਲਮ ਦਾ ਵਿਰੋਧ ਕੀਤਾ ਜਾਏ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਪੰਜਾਬ ਸਰਕਾਰ ਨੂੰ ਦੋ ਵਾਰੀ ਚਿੱਠੀ ਲਿਖ ਕੇ ਪਾਈ ਗਈ ਵੀ ਇਹ ਫਿਲਮ ਪੰਜਾਬ 'ਚ ਨਹੀਂ ਲੱਗਣੀ ਚਾਹੀਦੀ।
ਪਰ ਪੰਜਾਬ ਸਰਕਾਰ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ ਤੇ ਉਹਦੇ ਮੁਤਾਬਕ ਵੀ ਕਹਿਣ ਦੇ, ਐਡੀ ਵੱਡੀ ਸੰਸਥਾ ਹੈ ਸਿੱਖ ਪੰਥ ਦੀ, ਉਹਨਾਂ ਦੇ ਮੁਖੀ ਦੇ ਕਹਿਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਫਿਲਮ ਨੂੰ ਲਾਉਣ ਦੀ ਆਗਿਆ ਦੇ ਦਿੱਤੀ। ਉਹਦਾ ਵਿਰੋਧ ਕਰਨ ਵਾਸਤੇ ਅੱਜ ਅਸੀਂ ਇੱਥੇ ਸਾਰੇ ਇਕੱਤਰ ਹੋਏ ਹਾਂ। ਸਾਨੂੰ ਪ੍ਰਸ਼ਾਸਨ ਵੱਲੋਂ ਪਤਾ ਲੱਗਾ ਵੀ ਇਹ ਫਿਲਮ ਇੱਥੇ ਨਹੀਂ ਚੱਲੇਗੀ, ਪਰ ਜਿਵੇਂ ਸਾਨੂੰ ਅੱਗੇ ਮਹਾਰਾਜ ਜੀ ਦਾ ਪੰਥ ਦਾ ਹੁਕਮ ਹੋਵੇਗਾ, ਉਹਦੇ ਮੁਤਾਬਕ ਚੱਲਾਂਗੇ।
ਜੀ, ਯਾਨੀ ਕਿ ਫਿਲਮ ਆਪਾਂ ਨਹੀਂ ਚੱਲਣ ਦੇਣੀ?
ਨਹੀਂ ਚੱਲਣ ਦਿਆਂਗੇ, ਪੰਜਾਬ ਦੇ ਵਿੱਚ ਤੇ ਨਹੀਂ ਚੱਲੇਗੀ। ਖਾਸ ਕਰਕੇ ਪੰਜਾਬ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਿਹੜੀ ਫਿਲਮ ਦੇ ਵਿੱਚ ਕਿਸੇ ਖਾਸ ਧਿਰ ਨੂੰ, ਚਾਹੇ ਉਹ ਸਿੱਖ ਨੇ, ਹੁਣ ਸਾਨੂੰ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਕੱਲ੍ਹ ਨੂੰ ਕਿਸੇ ਹੋਰ ਨੂੰ ਵੀ ਟਾਰਗੇਟ ਕੀਤਾ ਜਾ ਸਕਦਾ, ਵੀ ਜਿਹਦੇ ਵਿੱਚ ਕਿਸੇ ਖਾਸ ਧਰਮ ਨੂੰ ਟਾਰਗੇਟ ਕੀਤਾ ਜਾਏ, ਉਹ ਫਿਲਮਾਂ ਜਿਹੜੀਆਂ ਨੇ ਪੂਰੇ ਇੰਡੀਆ ਵਿੱਚ ਹੀ ਨਹੀਂ ਲੱਗਣੀਆਂ ਚਾਹੀਦੀਆਂ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਸੂਬਾ ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਕੰਗਨਾ ਰਾਵਤ ਦੀ ਫਿਲਮ ਦੇ ਵਿਰੋਧ ਕਿਵੇਂ ਦੇਖਦੇ ਹੋ?
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਕੰਗਨਾ ਰਣੌਤ ਜਿਹੜੀ ਹੈਗੀ ਆ, ਉਹਨਾਂ ਹਮੇਸ਼ਾ ਸਿੱਖਾਂ ਦਾ ਵਿਰੋਧ ਕੀਤਾ ਹੈ। ਮੈਂ ਸਮਝਦਾ ਇਹ ਇੱਕ ਆਦਤ ਹੀ ਬਣ ਗਈ ਹੈ, ਪਰੰਤੂ ਅੱਜ ਆਪਾਂ ਸਾਰੇ ਜਿਵੇਂ ਦੇਖ ਰਹੇ ਹਾਂ, ਪੰਜਾਬ ਵਿੱਚ ਜਿਹੜੀ ਇਹ ਪਿਕਚਰ ਉਹਦੀ ਉਹਨਾਂ ਜਾਰੀ ਕੀਤੀ ਸੀ, ਪਰੰਤੂ ਸਾਰੇ ਸਿੱਖ ਸਮਾਜ ਹਰ ਥਾਂ ਤੇ ਕੰਗਨਾ ਰਣੌਤ ਦਾ ਤੇ ਇਸ ਪਿਕਚਰ ਦਾ ਵਿਰੋਧ ਹੋ ਰਿਹਾ ਹੈ। ਕੱਲ੍ਹ ਸ਼ਾਮੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇਹ ਆਦੇਸ਼ ਆਏ ਸੀ ਕਿ ਇਸ ਪਿਕਚਰ ਦਾ ਵਿਰੋਧ ਕੀਤਾ ਜਾਵੇ। ਇਸ ਸੰਬੰਧ ਵਿੱਚ ਅੱਜ ਸਾਰੀ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਅਤੇ ਹੋਰ ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਹਨ, ਪਰੰਤੂ ਇਸ ਬਾਰੇ ਪ੍ਰਸ਼ਾਸਨ ਵੱਲੋਂ ਇਹ ਭਰੋਸਾ ਦਿਵਾਇਆ ਗਿਆ ਹੈ ਕਿ ਇਹ ਪਿਕਚਰ ਪੰਜਾਬ ਵਿੱਚ ਕਿਸੇ ਵੀ ਸਿਨੇਮੇ ਵਿੱਚ ਨਹੀਂ ਚੱਲੇਗੀ। ਭਾਵੇਂ ਉਹ ਅਜੇ ਲਿਖਤੀ ਕੋਈ ਭਰੋਸਾ ਨਹੀਂ ਮਿਲਿਆ, ਪਰੰਤੂ ਟੈਲੀਵਿਜ਼ਨ ਟੈਲੀਫੋਨ ਤੇ ਗੱਲ ਹੋਈ ਹੈ। ਇਹ ਡੀਐਸਪੀ ਸਾਹਿਬ ਵੀ ਇੱਥੇ ਆਏ ਸਨ, ਐਸਐਚਓ ਸਾਹਿਬ ਵੀ ਆਏ ਹਨ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਪਿਕਚਰ ਇੱਥੇ ਕਿਸੇ ਵੀ ਸਿਨੇਮੇ ਵਿੱਚ ਨਹੀਂ ਚੱਲੇਗੀ। ਪਰੰਤੂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹ ਪੰਜਾਬ 'ਚ ਹੀ ਨਹੀਂ, ਪਰੰਤੂ ਆਲ ਇੰਡੀਆ 'ਚ ਵੀ ਕਿਤੇ ਇਹ ਪਿਕਚਰ ਨਹੀਂ ਚੱਲਣੀ ਚਾਹੀਦੀ। ਜਿਹੜੀਆਂ ਇਹ ਪਿਕਚਰਾਂ ਬਣਦੀਆਂ ਹਨ, ਇਹਨਾਂ ਪਿਕਚਰਾਂ ਨੂੰ ਜੇਕਰ ਕੰਗਣਾ ਰਣੌਤ ਜਾਂ ਕੋਈ ਹੋਰ ਡਾਇਰੈਕਟਰ ਬਣਾਉਂਦਾ ਹੈ, ਤਾਂ ਉਹਨਾਂ ਨੂੰ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਸਾਰੀ ਪਿਕਚਰ ਦੀ ਜਿਹੜੀ ਮਨਜ਼ੂਰੀ ਲੈਣੀ ਜ਼ਰੂਰੀ ਹੈ।
ਜਥੇਬੰਦੀਆਂ ਵੱਲੋਂ ਜਿਹੜਾ ਕਿ ਕੰਗਨਾ ਰਣੌਤ ਦੀ ਫਿਲਮ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੀ ਬੰਦ ਕਰੀ ਜਾ ਰਹੀ ਫਿਲਮ?
ਹਾਂਜੀ, ਮੂਵੀ ਬੰਦ ਆ ਜੀ। ਲਾਅ ਐਂਡ ਆਰਡਰ ਦੇ ਮੱਦੇਨਜ਼ਰ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਸੀਗਾ। ਉਸ ਦੇ ਸੰਬੰਧੀ ਜਿਹੜੇ ਇੱਥੇ ਪੀਵੀਆਰ ਮਾਲ ਦੇ ਵਿੱਚ ਮੂਵੀ ਲੱਗਣੀ ਸੀ, ਉਹ ਕੱਲ੍ਹ ਹੀ ਡਿਸਾਈਡ ਹੋ ਗਿਆ ਸੀਗਾ ਸ਼ਾਮ ਨੂੰ ਵੀ ਇਹ ਮੂਵੀ ਬੰਦ ਕਰ ਦਿੱਤੀ ਜਾਵੇ।